ਖੁਸ਼ੀ ਦੀਆਂ ਇਹ ਤਸਵੀਰਾਂ ਜਲਾਲਾਬਾਦ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਉਧਾਰੀ ਦੇ ਪੈਸੇ ਵਾਪਸ ਮਿਲਣ ਤੇ ਇੱਕ ਮਜ਼ਦੂਰ ਨੇ 1200 ਰੁਪਏ ਦੀ lottery ਪਾਈ ਤੇ lottery ਰੰਗ ਲੈ ਆਈ। 90,000 ਰੁਪਏ ਦੀ lottery ਮਿਲੀ ਤੇ ਮਜ਼ਦੂਰ ਇਹ ਕਹਿੰਦਾ ਨਹੀਂ ਥੱਕ ਰਿਹਾ ਕਿ ਮੇਰੀ ਤਾਂ ਕਿਸਮਤ ਹੀ ਬਹੁਤ ਚੰਗੀ ਹੈ। ਮਜ਼ਦੂਰ ਕਹਿੰਦਾ ਕਿ ਮੈਂ ਸਿਰਫ 1000 1200 ਦੀ lottery ਪਾਈ ਤੇ ਮੈਨੂੰ ਕਈ ਗੁਣਾ ਵੱਧ ਹੋ ਕੇ ਮੇਰੇ ਪੈਸੇ ਵਾਪਸ ਮਿਲੇ। 90,000 ਦੀ lottery ਪਾਈ, ਜਿਸ ਕਰਕੇ ਮਜ਼ਦੂਰ ਅਤੇ ਉਸਦੇ ਪਰਿਵਾਰ ਦਾ ਤਾਂ ਠਿਕਾਣਾ ਨਹੀਂ, ਕਿਉਂਕਿ ਮਜ਼ਦੂਰੀ ਤੋਂ ਇੰਨਾ ਪੈਸਾ ਨਹੀਂ ਮਿਲਦਾ ਜਿੰਨਾ ਇੱਕਦਮ ਹੀ 90,000 ਰੁਪਏ ਇਸ ਮਜ਼ਦੂਰ ਦੇ ਹੱਥ ਦੇ ਵਿੱਚ ਆਇਆ। ਮਜ਼ਦੂਰ ਦਾ ਕਹਿਣਾ ਹੈ ਕਿ ਹੁਣ ਮੇਰੀ lottery ਨਿਕਲੀ, ਭਾਵੇਂ ਮੈਨੂੰ 5000 ਰੁਪਇਆ ਪੱਲਿਓਂ ਕਿਉਂ ਨਾ ਪਾਣਾ ਪਵੇ, ਪਰ ਮੈਂ ਆਪਣੇ ਪੂਰੇ ਮੁਹੱਲੇ ਨੂੰ ਪਾਰਟੀ ਜ਼ਰੂਰ ਦਵਾਂਗਾ।
ਮੈਂ ਨਾ ਕਿਸੇ ਕੋਲੋਂ 2000 ਰੁਪਇਆ ਲੈਣਾ ਸੀ ਕਾਫੀ ਸਮੇਂ ਤੋਂ।
ਹਾਂਜੀ।
ਤੇ ਮੈਂ ਕਰਨ ਨਾਲ ਵਾਅਦਾ ਕਰਕੇ ਗਿਆ ਸੀ, ਜੇ ਮੈਨੂੰ 2000 ਮਿਲ ਗਿਆ ਤੇ ਮੈਂ ਤੇਰੇ ਕੋਲ ਸਾਰੇ ਪੈਸੇ ਦੀ lottery ਪਾਵਾਂਗਾ।
ਹਾਂ।
ਉਹ ਸ਼ਖਸ ਨੇ ਮੈਨੂੰ 1500 ਰੁਪਇਆ ਦੇ ਦਿੱਤਾ ਤੇ ਮੈਂ ਇਹਦੇ ਕੋਲੋਂ 1200 ਦੀ lottery ਪਾ ਕੇ ਗਿਆ ਤੇ ਮੈਨੂੰ 90,000 ਦਾ ਇਨਾਮ ਨਿਕਲਿਆ।
ਅੱਛਾ, ਕਿਆ ਬਾਤ ਹੈ ਜੀ। 1200 1500 ਮਿਲਿਆ ਤੇ ਉਹਨਾਂ ਦਾ ਤੁਸੀਂ 1200 ਦੀ lottery ਪਾ ਦਿੱਤੀ, ਖੁਸ਼ ਹੋ?
ਹਾਂਜੀ ਹਾਂਜੀ, ਪਾਤੀ ਜੀ, ਹਾਂਜੀ। ਹਾਂਜੀ, ਬਹੁਤ ਖੁਸ਼ ਹਾਂ ਜੀ।
ਅੱਛਾ, ਡੁੱਬੇ ਹੋਏ ਪੈਸੇ ਨਿਕਲੇ।
ਡੁੱਬੇ ਪੈਸੇ ਨਿਕਲੇ।
ਪਹਿਲਾਂ ਕਿੰਨੇ ਚਿਰ ਤੋਂ ਲੈਣੇ ਸੀਗੇ?
ਉਹ 2-3 ਸਾਲ ਤੋਂ ਲੈਣੇ ਸੀ, ਨਹੀਂ ਮਿਲ ਰਹੇ ਸੀ।
ਅੱਛਾ, ਮਿਲ ਨਹੀਂ ਰਹੇ ਸੀ। ਚਲੋ ਹੁਣ ਖੁਸ਼ ਹੋ? ਫਿਰ ਜੇ ਮਿਲੇ ਤਾਂ ਫਿਰ ਹਜ਼ਾਰਾਂ ਚ ਹੋ ਕੇ ਮਿਲ ਗਏ।
ਬਿਲਕੁਲ ਖੁਸ਼। ਨਹੀਂ, ਹੁਣ ਪਾਰਟੀ ਵੀ ਕਰਾਂਗੇ ਆਪਾਂ, 5000 ਹੋਰ ਵੀ ਲਾ ਦਿਆਂਗੇ।
ਠੀਕ ਹੈ। ਹਾਂਜੀ ਕਰਨਜੀਤ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ ਆਪਣੇ ਕੋਲੋਂ 90,000 ਦਾ ਪ੍ਰਾਈਜ਼ ਲੱਗਿਆ ਜੀ, ਜੋ 200 ਪਿਨਿੰਗ ਕਾਪੀ ਸੀਗੀ, 1897 ਜਿਸ ਦਾ ਨੰਬਰ ਸੀਗਾ, 450 ਇੰਟੂ 200, ਇਹ 1200 ਦੀ ਕਾਪੀ ਹੁੰਦੀ ਹੈ, ਜਿਸ ਦਾ ਸੈਕਿੰਡ ਪ੍ਰਾਈਜ਼ ਲੱਗਿਆ ਜੋ 90,000 ਰੁਪਏ ਦਾ ਲੱਗਿਆ ਜੀ ਕੱਲ ਆਪਣੇ ਕੋਲ।
ਅੱਛਾ ਜੀ।
ਉਹ ਪ੍ਰਾਈਜ਼ ਇਹਨਾਂ ਨੂੰ ਲੱਗਿਆ, ਇਹਨਾਂ ਨੇ ਆਪਣੇ ਨਾਲ ਵਾਅਦਾ ਕਰਕੇ ਹੀ ਗਏ ਸੀ, ਇੱਥੇ ਹੀ ਬੈਠੇ ਸੀਗੇ ਆਪਣੇ ਕੋਲੇ ਤੇ ਮੈਨੂੰ ਕਹਿੰਦੇ ਵੀ ਆਪਾਂ ਪੈਸੇ ਲੈਣੇ ਆ 2-3 ਸਾਲ ਦੇ ਕਿਸੇ ਕੋਲੋਂ, ਜੇ ਮਿਲ ਗਏ ਤਾਂ ਆਪਾਂ ਕੱਲ ਸਾਰੇ ਪੈਸੇ ਲਾਟਰੀਆਂ ਹੀ ਪਾ ਜਾਣੀਆਂ।
ਹਾਂ ਹਾਂ ਹਾਂ,
ਤੇ ਪਰਮਾਤਮਾ ਨੇ ਇਹੋ ਜਿਹੀ ਸੁਣੀ ਕਿ ਉਹ 2000 ਦਾ 90,000 ਹੋ ਕੇ ਮਿਲ ਗਿਆ ਜੀ ਇਹਨਾਂ ਨੂੰ। ਉਹ 2-3 ਸਾਲ ਦੀ ਵਿਆਜ ਵੀ ਇਹਨਾਂ ਨੂੰ ਮੋਟੀ ਮਿਲੀ ਹੈ ਜੀ।
ਕਈ ਗੁਣਾ ਵਿਆਜ ਮਿਲਿਆ।
ਹਾਂਜੀ ਹਾਂਜੀ। ਤੇ
ਤਾਂ ਬਿਲਕੁਲ ਕਿਸਮਤ ਜਦੋਂ ਬਦਲਦੀ ਹੈ। ਕਿਹੜੇ ਕਿਹੜੇ ਇਨਾਮ ਜਿਹੜੇ ਹੁਣ ਚੱਲ ਰਹੇ ਆ ਇਸ ਟਾਈਮ?
ਹੁਣ ਇਸ ਟਾਈਮ ਆਪਣੇ ਕੋਲੇ ਦੀਵਾਲੀ ਬੰਪਰ 10 ਕਰੋੜ ਦਾ ਚੱਲ ਰਿਹਾ ਜੀ, ਸੋਰੀ ਲੋਹੜੀ ਬੰਪਰ।
ਲੋਹੜੀ ਬੰਪਰ,
ਹਾਂਜੀ, ਲਓ ਜੀ, ਇਹ punjab ਸਰਕਾਰ ਵੱਲੋਂ ਪਹਿਲੀ ਵਾਰ ਕੱਢਿਆ ਗਿਆ ਜੀ 10 ਕਰੋੜ ਦਾ ਇਨਾਮ।
ਠੀਕ ਹੈ।
ਇਹ 10 ਕਰੋੜ ਦਾ ਇਨਾਮ 18/1 ਨੂੰ ਨਿਕਲਣ ਜਾ ਰਿਹਾ ਜੀ, ਜਿਸ ਦਾ ਫਸਟ ਪ੍ਰਾਈਜ਼ 10 ਕਰੋੜ ਹੈ ਜੀ। ਉਸ ਤੋਂ ਬਾਅਦ ਹੋਰ ਵੀ ਕਰੋੜਾਂ ਦੇ ਇਨਾਮ ਤੇ ਲੱਖਾਂ ਦੇ ਇਨਾਮ ਬਹੁਤ ਹੈ ਜੀ ਇਹਦੇ ਵਿੱਚ। ਸੋ ਸਾਰਿਆਂ ਨੂੰ ਹੀ ਪਤਾ ਕਿ ਆਪਣੇ ਕੋਲ ਆ ਹਫਤੇ, ਇੱਕ ਹਫਤੇ ਦੇ ਵਿੱਚ ਵਿੱਚ ਤਿੰਨ ਪ੍ਰਾਈਜ਼ ਲੱਗ ਗਏ। ਜੋ ਓਪਨਿੰਗ ਵਾਲੇ ਦਿਨ ਆਪਣੇ ਕੋਲੋਂ 2.25 ਲੱਖ ਲੱਗਿਆ ਸੀ, ਉਸ ਤੋਂ ਬਾਅਦ 90,000 ਲੱਗਿਆ ਸੀ ਤੇ ਆਪਣੇ ਕੋਲੋਂ ਕੱਲ੍ਹ ਇਹਨਾਂ ਨੂੰ 90,000 ਦਾ ਪ੍ਰਾਈਜ਼ ਲੱਗਿਆ ਜੀ। ਪ੍ਰਾਈਜ਼ ਵਾਧੂ ਨਿਕਲੀ ਜਾਂਦੇ ਆਪਣੇ ਕੋਲੇ, ਤੁਸੀਂ ਆਓ, ਆਪਣੀ ਕਿਸਮਤ ਅਜਮਾਓ, ਸਾਡੇ ਕੋਲੋਂ lottery ਜ਼ਰੂਰ ਪਾਓ ਇੱਕ ਵਾਰ ਜੀ।
ਗੱਲ ਕਰੋ ਸ਼ਰਮਾ ਜੀ। ਸ਼ਰਮਾ ਜੀ, ਜਿਹੜੇ ਪੈਸੇ ਤੁਹਾਨੂੰ 90,000 ਰੁਪਈਆ ਨਿਕਲਿਆ, ਕਿੱਥੇ ਖਰਚੋਗੇ?
ਹਾਂਜੀ,
ਕੋਈ ਦਾਨ ਪੁੰਨ ਦਾ ਸੋਚਿਆ, ਕੋਈ ਬੱਚਿਆਂ ਦੀ ਪੜ੍ਹਾਈ ਦਾ, ਕੀ ਕੀ ਸੋਚਿਆ?
ਵੀ ਮਤਲਬ ਕਿ ਕੁਝ ਖਰਚਾ ਹੀ ਪਾਰਟੀ ਦੀ ਕਰ ਦਿਆਂਗੇ ਤੇ ਕੁਝ ਮੰਦਰ ਦੇ ਵਿੱਚ ਲੱਡੂ ਵੰਡ ਦਿਆਂਗੇ ਬਸ, ਤੇ ਉਸ ਤੋਂ ਬਾਅਦ ਜਿੰਨੇ ਪੈਸੇ ਕਰ ਦੇ ਦਿਆਂਗੇ।
ਹਾਂ, ਕਰਦੇ ਦੋ। ਠੀਕ, ਕੰਮ ਕੀ ਕਰਦੇ ਹੋ ਤੁਸੀਂ?
ਮੈਂ ਬਸ ਇਹੋ ਮਿਹਨਤ ਮਜ਼ਦੂਰੀ ਦਾ।
ਮੈਨੂੰ ਤਾਂ ਅੱਛਾ, ਇੱਥੋਂ ਦੇ ਰਹਿਣ ਵਾਲੇ ਹੋ, ਜਲਾਲਾਬਾਦ?
ਹਾਂਜੀ ਹਾਂਜੀ ਹਾਂਜੀ।
ਠੀਕ।